ਇੱਕ ਸਰ ਬੱਸ ਸਟੈਂਡ ਦੇ ਬਾਹਰਲੀ ਸਾਈਡ ਇੱਕ ਦੁਕਾਨ ਹੈ ਮਾਈਨ ਕਰਿਆਨਾ ਸਟੋਰ, ਪੂਜਾ ਜਨਰਲ ਸਟੋਰ ਨਾਮ ਉਹਨਾਂ ਦਾ। ਉਹਨਾਂ ਇੱਕ ਸੁਮਿਤ ਨਾਮ ਦਾ ਲੜਕਾ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਵਾ। ਉਹਨਾਂ ਨੇ ਆਪਣੇ ਲੜਕੇ ਕੋਲ ਸਿਗਰਟ ਮੰਗਵਾਈ ਸੀ ਬਾਹਰੋਂ। ਉਹ ਬਾਹਰੋਂ ਸਿਗਰਟ ਲੈਣ ਗਿਆ ਤੇ ਉੱਥੇ ਕਿਸੇ ਨਾਲ ਪੈਰ ਪੂਰ ਆ ਗਏ ਇਹਨਾਂ ਦੇ ਲੜਕਿਆਂ ਨਾਲ, ਉਹਨੇ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ। ਇਹ ਮੁੜ ਕੇ ਬਾਅਦ ਚ ਲੜਕਾ ਦੁਕਾਨ 'ਚ ਆ ਗਿਆ ਤੇ ਉਹ ਮੁੰਡੇ ਨੂੰ ਉਸੇ ਤਰ੍ਹਾਂ ਹੀ ਮਾਰਨ ਦੀ ਦੁਕਾਨ 'ਚ ਆ ਗਈ ਤੇ ਦੁਕਾਨ 'ਚ ਹੀ ਉਹਨੂੰ ਥੋੜ੍ਹਾ ਕੁੱਟਿਆ ਮਾਰਿਆ ਉਹਨੂੰ ਤੇ ਉਹਦੇ ਨਾਲ ਸ- ਦੁਕਾਨ ਦਾ ਸਮਾਨ ਵੀ ਖਿਲਰ ਗਿਆ, ਲੇਕਿਨ ਦੁਕਾਨ ਦੇ ਪਰਸਨਲੀ ਤੌਰ ਤੇ ਕੋਈ ਭੰਨ ਤੋੜ ਨਹੀਂ ਕੀਤੀ ਉਹਨਾਂ ਨੇ। ਉਸ ਮੁੰਡੇ ਨੂੰ ਜ਼ਰੂਰ ਕੁੱਟਦੇ ਆ। ਉਹ ਅਨਨੋਨ ਪਰਸਨ ਹੈ, ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਤੇ ਇਹਦੇ ਸੰਬੰਧੀ ਰਿਪੋਰਟ ਦਰਜ ਕਰ ਦਿੱਤੀ ਹੈ। ਮੁੰਡੇ ਟ੍ਰੇਸ ਕਰਕੇ ਜੋ ਵੀ ਕਾਨੂੰਨ ਦਾ ਬਣਦੀ ਕਾਰਵਾਈ ਹੋਏਗੀ, ਉਹਦੇ ਅੱਗੇ ਅਮਲ ਕਰਾਂਗੇ। ਇੱਕ ਸਰ ਬੱਸ ਸਟੈਂਡ ਦੇ ਬਾਹਰਲੀ ਸਾਈਡ ਇੱਕ ਦੁਕਾਨ ਹੈ ਮਾਈਨ ਕਰਿਆਨਾ ਸਟੋਰ, ਪੂਜਾ ਜਨਰਲ ਸਟੋਰ ਨਾਮ ਉਹਨਾਂ ਦਾ। ਉਹਨਾਂ ਇੱਕ ਸੁਮਿਤ ਨਾਮ ਦਾ ਲੜਕਾ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਵਾ। ਉਹਨਾਂ ਨੇ ਆਪਣੇ ਲੜਕੇ ਕੋਲ ਸਿਗਰਟ ਮੰਗਵਾਈ ਸੀ ਬਾਹਰੋਂ। ਉਹ ਬਾਹਰੋਂ ਸਿਗਰਟ ਲੈਣ ਗਿਆ ਤੇ ਉੱਥੇ ਕਿਸੇ ਨਾਲ ਪੈਰ ਪੂਰ ਆ ਗਏ ਇਹਨਾਂ ਦੇ ਲੜਕਿਆਂ ਨਾਲ, ਉਹਨੇ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ। ਇਹ ਮੁੜ ਕੇ ਬਾਅਦ ਚ ਲੜਕਾ ਦੁਕਾਨ 'ਚ ਆ ਗਿਆ ਤੇ ਉਹ ਮੁੰਡੇ ਨੂੰ ਉਸੇ ਤਰ੍ਹਾਂ ਹੀ ਮਾਰਨ ਦੀ ਦੁਕਾਨ 'ਚ ਆ ਗਈ ਤੇ ਦੁਕਾਨ 'ਚ ਹੀ ਉਹਨੂੰ ਥੋੜ੍ਹਾ ਕੁੱਟਿਆ ਮਾਰਿਆ ਉਹਨੂੰ ਤੇ ਉਹਦੇ ਨਾਲ ਸ- ਦੁਕਾਨ ਦਾ ਸਮਾਨ ਵੀ ਖਿਲਰ ਗਿਆ, ਲੇਕਿਨ ਦੁਕਾਨ ਦੇ ਪਰਸਨਲੀ ਤੌਰ ਤੇ ਕੋਈ ਭੰਨ ਤੋੜ ਨਹੀਂ ਕੀਤੀ ਉਹਨਾਂ ਨੇ। ਉਸ ਮੁੰਡੇ ਨੂੰ ਜ਼ਰੂਰ ਕੁੱਟਦੇ ਆ। ਉਹ ਅਨਨੋਨ ਪਰਸਨ ਹੈ, ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਤੇ ਇਹਦੇ ਸੰਬੰਧੀ ਰਿਪੋਰਟ ਦਰਜ ਕਰ ਦਿੱਤੀ ਹੈ। ਮੁੰਡੇ ਟ੍ਰੇਸ ਕਰਕੇ ਜੋ ਵੀ ਕਾਨੂੰਨ ਦਾ ਬਣਦੀ ਕਾਰਵਾਈ ਹੋਏਗੀ, ਉਹਦੇ ਅੱਗੇ ਅਮਲ ਕਰਾਂਗੇ। ਇੱਕ ਸਰ ਬੱਸ ਸਟੈਂਡ ਦੇ ਬਾਹਰਲੀ ਸਾਈਡ ਇੱਕ ਦੁਕਾਨ ਹੈ ਮਾਈਨ ਕਰਿਆਨਾ ਸਟੋਰ, ਪੂਜਾ ਜਨਰਲ ਸਟੋਰ ਨਾਮ ਉਹਨਾਂ ਦਾ। ਉਹਨਾਂ ਇੱਕ ਸੁਮਿਤ ਨਾਮ ਦਾ ਲੜਕਾ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਵਾ। ਉਹਨਾਂ ਨੇ ਆਪਣੇ ਲੜਕੇ ਕੋਲ ਸਿਗਰਟ ਮੰਗਵਾਈ ਸੀ ਬਾਹਰੋਂ। ਉਹ ਬਾਹਰੋਂ ਸਿਗਰਟ ਲੈਣ ਗਿਆ ਤੇ ਉੱਥੇ ਕਿਸੇ ਨਾਲ ਪੈਰ ਪੂਰ ਆ ਗਏ ਇਹਨਾਂ ਦੇ ਲੜਕਿਆਂ ਨਾਲ, ਉਹਨੇ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ। ਇਹ ਮੁੜ ਕੇ ਬਾਅਦ ਚ ਲੜਕਾ ਦੁਕਾਨ 'ਚ ਆ ਗਿਆ ਤੇ ਉਹ ਮੁੰਡੇ ਨੂੰ ਉਸੇ ਤਰ੍ਹਾਂ ਹੀ ਮਾਰਨ ਦੀ ਦੁਕਾਨ 'ਚ ਆ ਗਈ ਤੇ ਦੁਕਾਨ 'ਚ ਹੀ ਉਹਨੂੰ ਥੋੜ੍ਹਾ ਕੁੱਟਿਆ ਮਾਰਿਆ ਉਹਨੂੰ ਤੇ ਉਹਦੇ ਨਾਲ ਸ- ਦੁਕਾਨ ਦਾ ਸਮਾਨ ਵੀ ਖਿਲਰ ਗਿਆ, ਲੇਕਿਨ ਦੁਕਾਨ ਦੇ ਪਰਸਨਲੀ ਤੌਰ ਤੇ ਕੋਈ ਭੰਨ ਤੋੜ ਨਹੀਂ ਕੀਤੀ ਉਹਨਾਂ ਨੇ। ਉਸ ਮੁੰਡੇ ਨੂੰ ਜ਼ਰੂਰ ਕੁੱਟਦੇ ਆ। ਉਹ ਅਨਨੋਨ ਪਰਸਨ ਹੈ, ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਤੇ ਇਹਦੇ ਸੰਬੰਧੀ ਰਿਪੋਰਟ ਦਰਜ ਕਰ ਦਿੱਤੀ ਹੈ। ਮੁੰਡੇ ਟ੍ਰੇਸ ਕਰਕੇ ਜੋ ਵੀ ਕਾਨੂੰਨ ਦਾ ਬਣਦੀ ਕਾਰਵਾਈ ਹੋਏਗੀ, ਉਹਦੇ ਅੱਗੇ ਅਮਲ ਕਰਾਂਗੇ। ਇੱਕ ਸਰ ਬੱਸ ਸਟੈਂਡ ਦੇ ਬਾਹਰਲੀ ਸਾਈਡ ਇੱਕ ਦੁਕਾਨ ਹੈ ਮਾਈਨ ਕਰਿਆਨਾ ਸਟੋਰ, ਪੂਜਾ ਜਨਰਲ ਸਟੋਰ ਨਾਮ ਉਹਨਾਂ ਦਾ। ਉਹਨਾਂ ਇੱਕ ਸੁਮਿਤ ਨਾਮ ਦਾ ਲੜਕਾ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਵਾ। ਉਹਨਾਂ ਨੇ ਆਪਣੇ ਲੜਕੇ ਕੋਲ ਸਿਗਰਟ ਮੰਗਵਾਈ ਸੀ ਬਾਹਰੋਂ। ਉਹ ਬਾਹਰੋਂ ਸਿਗਰਟ ਲੈਣ ਗਿਆ ਤੇ ਉੱਥੇ ਕਿਸੇ ਨਾਲ ਪੈਰ ਪੂਰ ਆ ਗਏ ਇਹਨਾਂ ਦੇ ਲੜਕਿਆਂ ਨਾਲ, ਉਹਨੇ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ। ਇਹ ਮੁੜ ਕੇ ਬਾਅਦ ਚ ਲੜਕਾ ਦੁਕਾਨ 'ਚ ਆ ਗਿਆ ਤੇ ਉਹ ਮੁੰਡੇ ਨੂੰ ਉਸੇ ਤਰ੍ਹਾਂ ਹੀ ਮਾਰਨ ਦੀ ਦੁਕਾਨ 'ਚ ਆ ਗਈ ਤੇ ਦੁਕਾਨ 'ਚ ਹੀ ਉਹਨੂੰ ਥੋੜ੍ਹਾ ਕੁੱਟਿਆ ਮਾਰਿਆ ਉਹਨੂੰ ਤੇ ਉਹਦੇ ਨਾਲ ਸ- ਦੁਕਾਨ ਦਾ ਸਮਾਨ ਵੀ ਖਿਲਰ ਗਿਆ, ਲੇਕਿਨ ਦੁਕਾਨ ਦੇ ਪਰਸਨਲੀ ਤੌਰ ਤੇ ਕੋਈ ਭੰਨ ਤੋੜ ਨਹੀਂ ਕੀਤੀ ਉਹਨਾਂ ਨੇ। ਉਸ ਮੁੰਡੇ ਨੂੰ ਜ਼ਰੂਰ ਕੁੱਟਦੇ ਆ। ਉਹ ਅਨਨੋਨ ਪਰਸਨ ਹੈ, ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਤੇ ਇਹਦੇ ਸੰਬੰਧੀ ਰਿਪੋਰਟ ਦਰਜ ਕਰ ਦਿੱਤੀ ਹੈ। ਮੁੰਡੇ ਟ੍ਰੇਸ ਕਰਕੇ ਜੋ ਵੀ ਕਾਨੂੰਨ ਦਾ ਬਣਦੀ ਕਾਰਵਾਈ ਹੋਏਗੀ, ਉਹਦੇ ਅੱਗੇ ਅਮਲ ਕਰਾਂਗੇ।